ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਗਾ। ਤਾਂ ਦੇਹ ਵਪਾਰ ਦੇ ਮਾਮਲੇ ਦੇ ਖਿਲਾਫ ਪੰਜਾਬ ਪੁਲਿਸ ਸਖਤ ਨਜ਼ਰ ਆ ਰਹੀ ਹੈ। ਪੰਜਾਬ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਲਗਾਤਾਰ ਵੱਡੇ ਐਕਸ਼ਨ ਕੀਤੇ ਗਏ ਨੇ ਔਰ ਇਸ ਮਾਮਲੇ ਦੇ ਵਿੱਚ ਕਈ ਹੋਟਲ ਜਿਹੜੇ ਆ ਉਹਨਾਂ ਨੂੰ ਸੀਲ ਵੀ ਕੀਤਾ ਗਿਆ। ਤਾਂ ਕਈ ਹੋਟਲ ਦੇ ਮੈਨੇਜਰ ਹੋਣ ਜਾਂ ਫਿਰ ਮਾਲਕ ਹੋਣ, ਉਹਨਾਂ ਦੀ ਗ੍ਰਿਫਤਾਰੀਆਂ ਵੀ ਹੋਈਆਂ ਨੇ। ਤਾਂ ਅਜਿਹਾ ਇੱਕ ਮਾਮਲਾ ਜ਼ੀਰਕਪੁਰ ਤੋਂ ਸਾਹਮਣੇ ਆਇਆ। ਜ਼ੀਰਕਪੁਰ ਦੇ ਵਿੱਚ ਵੀ ਇੱਕ ਨਿੱਜੀ ਹੋਟਲ ਦੇ ਵਿੱਚ ਕਈ ਸਾਲਾਂ ਤੋਂ ਜਿਹੜਾ ਆ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਤਾਂ ਇਸ ਦੇ ਖਿਲਾਫ ਜ਼ੀਰਕਪੁਰ ਪੁਲਿਸ ਨੂੰ ਕਈ ਵਾਰ ਜਿਹੜੀ ਸ਼ਿਕਾਇਤਾਂ ਜਿਹੜੀਆਂ ਪਹੁੰਚੇ ਸੀਗੀਆਂ, ਤਾਂ ਉਸ ਸ਼ਿਕਾਇਤਾਂ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾਈ ਗਈਆਂ। ਟੀਮਾਂ ਬਣਾਉਣ ਦੇ ਨਾਲ ਜਿਹੜਾ ਜ਼ੀਰਕਪੁਰ ਨਿੱਜੀ ਹੋਟਲ ਦੇ ਵਿੱਚ ਰੇਡ ਮਾਰੀ ਗਈ। ਤਾਂ ਰੇਡ ਦੇ ਦੌਰਾਨ ਅਜਿਹੇ ਜਿਹੜੇ ਆ ਇੱਥੋਂ ਸਮੱਗਰੀ ਮਿਲੀ ਜਿਸ ਨੂੰ ਦੇਖ ਕੇ ਪੁਲਿਸ ਦੇ ਵੀ ਹੋਸ਼ ਉੱਡ ਗਏ ਸੀਗੇ। ਤਾਂ ਜਿਸ ਨੇ ਸਾਫ਼ ਤੌਰ ਤੇ ਕਲੀਅਰ ਕਰ ਦਿੱਤਾ ਸੀਗਾ ਕਿ ਇਸ ਹੋਟਲ ਦੇ ਵਿੱਚ ਕਈ ਸਾਲਾਂ ਤੋਂ ਜਿਹੜੇ ਆ ਅਜਿਹਾ ਦੇਹ ਵਪਾਰ ਦਾ ਧੰਦਾ ਚੱਲਦਾ ਸੀਗਾ। ਤਾਂ ਇਸ ਮਾਮਲੇ ਦੇ ਵਿੱਚ ਇੱਕ ਜਿਹੜਾ ਮੈਨੇਜਰ ਸੀਗਾ ਉਸ ਦੀ ਗ੍ਰਿਫਤਾਰੀ ਹੋਈ ਹੈ ਤੇ ਨਾਲ ਦੀ ਨਾਲ ਤਿੰਨ ਜਿਹੜੀਆਂ ਨੌਜਵਾਨ ਲੜਕੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਪੰਜਾਬ ਦੀ ਲੜਕੀ ਆ ਤਾਂ ਦੋ ਜਿਹੜੇ ਆ ਬਾਹਰਲੇ ਸੂਬਿਆਂ ਦੀ ਲੜਕੀ ਆ, ਉਹਨਾਂ ਦਾ ਰੈਸਕਿਊ ਕਰਕੇ ਉਹਨਾਂ ਨੂੰ ਮੈਡੀਕਲ ਦੇ ਲਈ ਜਿਹੜਾ ਆ ਭੇਜ ਦਿੱਤਾ ਗਿਆ। ਪਰ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕਈ ਸਾਲਾਂ ਤੋਂ ਇਸ ਹੋਟਲ ਦੇ ਵਿੱਚ ਦੇਹ ਵਪਾਰ ਦਾ ਧੰਦਾ ਤਾਂ ਚੱਲਦਾ ਪਿਆ ਸੀਗਾ, ਪਰ ਇਸ ਹੋਟਲ ਦਾ ਕੋਈ ਵੀ ਨਾਮ ਨਹੀਂ ਸੀ, ਕਿਉਂਕਿ ਬਿਨਾਂ ਸਾਈਨ ਬੋਰਡ ਤੋਂ ਜਿਹੜਾ ਇਹ ਹੋਟਲ ਚੱਲਦਾ ਪਿਆ ਸੀਗਾ ਤੇ ਜਿਹੜੇ ਬਾਹਰਲੇ ਸੂਬਿਆਂ ਤੋਂ ਨੌਜਵਾਨ ਆਉਂਦੇ ਸੀਗੇ ਤਾਂ ਉਹ ਇਸ ਹੋਟਲ ਦੇ ਵਿੱਚ ਠਹਿਰ ਕੇ ਜਿਹੜਾ ਆ ਧੰਦੇ ਦਾ ਵਪਾਰ ਕਰਦੇ ਸੀਗਾ। ਤਾਂ ਇਸ ਮਾਮਲੇ ਦੇ ਵਿੱਚ ਹੁਣ ਵੱਡਾ ਐਕਸ਼ਨ ਹੋਇਆ। ਪੁਲਿਸ ਦੇ ਵੱਲੋਂ ਰੇਡ ਮਾਰ ਕੇ ਮੈਨੇਜਰ ਦੀ ਗ੍ਰਿਫਤਾਰੀ ਕੀਤੀ ਗਈ, ਨਾਲ ਦੀ ਨਾਲ ਤਿੰਨ ਲੜਕੀਆਂ ਨੂੰ ਜਿਹੜਾ ਰੈਸਕਿਊ ਕੀਤਾ ਗਿਆ। ਆ ਇੱਕ ਵਾਰ ਸੁਣ ਲੈਂਦੇ ਹਾਂ ਮੌਕੇ ਤੇ ਮੌਜੂਦ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਕਿੰਨੇ ਸਾਲਾਂ ਤੋਂ ਜਿਹੜੀ ਆ ਇਸ ਮਾਮਲੇ ਦੇ ਵਿੱਚ ਸ਼ਿਕਾਇਤਾਂ ਪਹੁੰਚੇ ਨੇ। ਆ ਇੱਕ ਵਾਰ ਸੁਣ ਲੈਂਦੇ ਹਾਂ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਦੀ ਜ਼ੁਬਾਨੀ।
ਇਹਦੇ ਬਾਰੇ ਵੀ ਸਾਨੂੰ ਪਬਲਿਕ ਵੱਲੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਿਨਾਂ ਬੋਰਡ ਤੋਂ ਇੱਕ ਹੋਟਲ ਚੱਲ ਰਿਹਾ ਹੈ ਜਿੱਥੇ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ। ਕਾਈਂਡਲੀ ਇਹਨੂੰ ਵੈਰੀਫਾਈ ਕੀਤਾ ਜਾਵੇ। ਕਾਫੀ ਦੇਰ ਤੋਂ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਚਲਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਘਰ ਵੀ ਹੈਗੇ ਆ ਲੋਕਾਂ ਦੇ। ਤੇ ਅਸੀਂ ਆਏ, ਇੱਥੇ ਰੇਡ ਕੰਡਕਟ ਕੀਤੀ ਹੈ ਤਾਂ ਸਾਨੂੰ ਇੱਥੋਂ ਆਪੱਤੀਜਨਕ ਚੀਜ਼ਾਂ ਮਿਲੀਆਂ ਹੈਗੀਆਂ ਔਰ ਓਨਰ ਆਫ ਦਾ ਜਿਹੜੀ ਹੈਗੀ ਹੈ ਉਹ ਮੌਕੇ ਤੋਂ ਜਦੋਂ ਅਸੀਂ ਕਰਨ ਕੰਡਕਟ, ਉਹ ਥੋੜੇ ਇੱਧਰ ਉੱਧਰ ਖਿਸਕ ਗਈ ਹੈ। ਤਾਂ ਅਸੀਂ ਉਹਨੂੰ FIR ਦੇ ਵਿੱਚ ਜੋ ਇਹ ਚਲਾ ਰਿਹਾ ਹੈਗਾ ਆਪਣਾ ਹੋਟਲ, ਉਹਨੂੰ ਵੀ ਨੋਮੀਨੇਟ ਕਰ ਰਹੇ ਹਾਂ। ਓਨਰ ਆਫ the property we nominated ਹੋਊਗਾ। ਉਹੀ ਜਿਹੜਾ ਸਾਡਾ ਪ੍ਰੋਸੀਜਰ ਹੈ, ਅਸੀਂ ਇਹਨੂੰ ਸੀਲ ਵੀ ਕਰਵਾਵਾਂਗੇ। ਤੇ ਇਸ ਫਿਲਹਾਲ ਅਰੈਸਟ ਦੇ ਵਿੱਚ ਅਸੀਂ ਇਹਦੇ ਵਿੱਚ ਜਿਹੜਾ ਮੈਨੇਜਰ ਹੈਗਾ ਉਹਨੂੰ ਅਸੀਂ ਅਰੈਸਟ ਕਰ ਰਹੇ ਹਾਂ ਔਰ ਤਿੰਨ ਗਰਲਜ਼ ਅਸੀਂ ਰੈਸਕਿਊ ਕੀਤੀਆਂ। ਉਹਨਾਂ ਚੋਂ ਇੱਕ ਮਨੀਪੁਰ ਦੀ ਹੈ, ਇੱਕ ਹੈਗੀ ਹੈ ਨੇਪਾਲ ਦੀ ਔਰ ਇੱਕ ਪੰਜਾਬ ਦੀ ਵੀ ਹੈਗੀ ਹੈ। ਤਾਂ ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜਿਵੇਂ ਵੀ ਅਸੀਂ ਹੋਰ ਬੰਦਿਆਂ ਨੂੰ ਇਹਦੇ ਵਿੱਚ ਨੋਮੀਨੇਟ ਕਰਾਂਗੇ, we'll get you updated about that.
ਦੇਹ ਵਪਾਰ ਚੱਲ ਰਿਹਾ ਸੀ ਇੱਥੇ?
ਹਾਂਜੀ, ਦੇਹ ਵਪਾਰ ਚੱਲ ਰਿਹਾ।
ਦਾ ਨਾਮ ਕੀ ਹੈ?
ਅਕਿਊਜ਼ਡ ਦਾ ਜੋ ਨਾਮ ਹੈ, ਓਨਰ ਹੈਗੀ ਹੈ ਜੋ ਸਿਮਰਨ ਕਰਕੇ ਹੈਗੀ ਹੈ। ਲੈਟ will ਸੀ ਕਿ ਉਹ ਕੌਣ ਹੈਗੀ, ਉਹਨਾਂ ਦੇ ਕ੍ਰੈਡੈਂਸ਼ੀਅਲਸ ਦੇਖਦੇ ਹਾਂ। ਮੀਨਵਾਈਲ ਇੱਥੇ ਜਿਹੜਾ ਇੱਕ ਹੈਗਾ ਹੈ, ਫਿਲਹਾਲ ਤਾਂ ਮੈਨੇਜਰ ਜਿਹੜਾ ਆਪਰੇਟ ਕਰ ਰਿਹਾ, ਉਹਦੇ ਤੇ ਅਸੀਂ ਉਹ ਅਸੀਂ ਪਾਰਟ ਆਫ ਦੇ ਵੈਰੀਫਿਕੇਸ਼ਨ ਕਰਕੇ।